ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿੰਨੀਆਂ ਵੀ ਕਿਸਾਨ ਜਥੇਬੰਦੀਆਂ ਨੇ, ਉਹਨਾਂ ਸਾਰਿਆਂ ਨੂੰ ਬੇਨਤੀ ਹੈ ਵੀ ਜੇ ਸੈਂਟਰ ਸਰਕਾਰ ਦਾ ਤੁਸੀਂ ਵਿਰੋਧ ਕਰਨਾ ਹੈ, ਤੁਹਾਨੂੰ ਇਹ ਲੱਗਦਾ ਹੈ ਵੀ ਜਿਹੜੀ ਅਮਰੀਕਾ ਦੇ ਨਾਲ ਭਾਰਤ ਸਰਕਾਰ ਨੇ ਡੀਲ ਕੀਤੀ ਹੈ ਵੀ ਉਹ ਖੇਤੀ ਦੇ ਲਈ, ਕਿਸਾਨ ਦੇ ਲਈ, ਮਜ਼ਦੂਰ ਦੇ ਲਈ ਖਤਰੇ ਦੀ ਘੰਟੀ ਹੈ। ਆਪਾਂ ਅੱਜ ਤੁਹਾਡੀ ਗੱਲ ਕਰਨੀ ਹੈ, ਤੁਹਾਡਾ ਸਾਥ ਦੇ ਕੇ ਗੱਲ ਕਰਨੀ ਹੈ। ਫਿਰ ਤੁਹਾਨੂੰ ਇੱਕ ਮਸ਼ਵਰਾ ਵੀ ਹੈ, ਉਹ ਵੀ ਤੁਹਾਨੂੰ ਮੰਨਣਾ ਪੈਣਾ। ਤੁਸੀਂ ਡਟ ਕੇ ਵਿਰੋਧ ਕਰੋ ਸੈਂਟਰ ਗਵਰਨਮੈਂਟ ਦਾ, ਬੀਜੇਪੀ ਸਰਕਾਰ ਦਾ, ਪਰ ਕਰੋ ਨਿਰਪੱਖ ਹੋ ਕੇ। ਜਦੋਂ ਤੁਸੀਂ ਕਿਤੇ ਰਾਹੁਲ ਗਾਂਧੀ ਕੋਲੇ ਜਾਂਦੇ ਹੋ ਮੀਟਿੰਗ ਕਰਨ ਵਾਸਤੇ, ਖਹਿਰਾ ਨਾਲ ਹੁੰਦਾ। ਕਦੇ ਤੁਸੀਂ ਆਮ ਆਦਮੀ ਪਾਰਟੀ ਕੋਲ ਜਾਂਦੇ ਹੋ ਮੀਟਿੰਗ ਕਰਨ ਵਾਸਤੇ, ਕਦੇ ਤੁਸੀਂ ਬੀਜੇਪੀ ਦੇ ਲੀਡਰਾਂ ਨੂੰ ਮਿਲਦੇ ਹੋ, ਕਦੇ ਤੁਸੀਂ ਪੰਜਾਬ ਦੇ ਜਿਹੜੇ ਚੁਣੇ ਹੋਏ ਐਮਪੀ ਨੇ ਉਹਨਾਂ ਨੂੰ ਮਿਲਦੇ ਹੋ, ਫਿਰ ਸ਼ੱਕ ਦੀ ਸੂਈ ਤੁਹਾਡੇ ਤੇ ਜਾਂਦੀ ਹੈ। ਜਿਹੜਾ ਦਲਾਲ ਸ਼ਬਦ ਵਰਤਿਆ ਨਾ ਮੈਂ, ਫਿਰ ਉਹ ਕਿਤੇ ਨਾ ਕਿਤੇ ਸਹੀ ਹੈ, ਕਿਉਂਕਿ ਜਿਹਦਾ ਤੁਸੀਂ ਸਹਾਰਾ ਲੈ ਰਹੇ ਹੋ, ਫਿਰ ਲੋਕ ਇਹ ਵੀ ਕਹਿੰਦੇ ਵੀ ਤੁਹਾਡੇ ਤੇ ਖਰਚਾ ਵੀ ਕਰਦੇ ਹੋਣਗੇ। ਖਰਚਾ ਤਾਂ ਕਰਨਗੇ, ਉਹ ਕਹਿੰਦੇ ਆ ਵੀ ਆਉਣ ਵਾਲੇ ਇਲੈਕਸ਼ਨਾਂ ਦੇ ਵਿੱਚ ਸਾਡਾ ਸਾਥ ਦਿਓਗੇ, ਸਾਡਾ ਵੋਟ ਬੈਂਕ ਵੱਡਾ ਹੁੰਦਾ। ਕਿਤੇ ਨਾ ਕਿਤੇ ਇਹ ਸ਼ੱਕ ਦੀ ਸੂਈ ਜਿਹੜੀ ਹੈ ਤੁਹਾਡੇ ਤੇ ਜਾਣੀ ਜਾਣੀ ਹੈ, ਕਿਉਂਕਿ ਜਿਹੜੀਆਂ ਅੰਦਰ ਖਾਤੇ ਤੁਸੀਂ ਗਿਟਮਿਟ ਕਰਦੇ ਹੋ, ਸਮਝੌਤੇ ਕਰਦੇ ਹੋ, ਉਹ ਕਿਤੇ ਖਦਸ਼ਾ ਹੈਗਾ। ਪੰਜਾਬ ਦੀ ਜੇ ਕਿਸਾਨੀ ਦਾ ਨੁਕਸਾਨ ਹੋਇਆ, ਨੌਜਵਾਨੀ ਦਾ ਨੁਕਸਾਨ ਹੋਇਆ, ਉਹਦਾ ਖਮਿਆਜਾ ਸਾਡੇ ਪੰਜਾਬ ਦੇ ਲੋਕਾਂ ਨੂੰ ਭੁਗਤਣਾ ਪਿਆ, ਔਰ ਉਹਦੇ ਵਿੱਚ ਜ਼ਿੰਮੇਵਾਰ ਫਿਰ ਸਾਰੀਆਂ ਪਾਰਟੀਆਂ ਨੇ, ਸਾਰੀਆਂ ਧਿਰਾਂ ਨੇ, ਕਿਉਂਕਿ ਤੁਸੀਂ ਜਦੋਂ ਕਿਸੇ ਧਿਰ ਦਾ ਸਹਾਰਾ ਲੈਂਦੇ ਹੋ, ਉਦੋਂ ਫਿਰ ਤੁਹਾਡੀ ਨਿਰਪੱਖਤਾ ਨਹੀਂ ਰਹਿ ਜਾਂਦੀ। ਫਿਰ ਪੰਜਾਬ ਦੇ ਲੋਕ ਇਹ ਸੋਚਦੇ ਆ ਵੀ ਇਹ ਦਲਾਲ ਨੇ, ਅੰਦਰ ਖਾਤੇ ਸਮਝੌਤਾ ਕਰਦੇ ਆ, ਇਹ ਕਿਹਦੇ ਪਾਲੇ ਵਿੱਚ ਜਾ ਕੇ ਬਹਿੰਦੇ ਆ, ਕਿਹਦੀ ਸਪੋਰਟ ਕਰਦੇ ਆ। ਫਿਰ ਇਹ ਸ਼ੱਕ ਦੀ ਸੂਈ ਤਾਂ ਜਾਊਗੀ ਜਾਊਗੀ। ਔਰ ਜਦੋਂ ਤੁਸੀਂ ਗੱਲ ਕਰਦੇ ਹੋ ਕਿ ਅਸੀਂ ਮਜ਼ਦੂਰ ਨੂੰ ਨਾਲ ਲੈ ਕੇ ਚੱਲਾਂਗੇ, ਨਾਲ ਲੈ ਕੇ ਚੱਲਾਂਗੇ ਜਾਂ ਚੱਲੇ ਹੋ, ਜਿਹੜੇ ਹੁਣ ਤੱਕ ਅੰਦੋਲਨ ਹੋਏ ਨੇ, ਉਹਨਾਂ ਅੰਦੋਲਨਾਂ ਦੇ ਵਿੱਚੋਂ ਮਜ਼ਦੂਰ ਨੂੰ ਕੁਝ ਮਿਲਿਆ, ਕੋਈ ਬੈਨੀਫਿਟ ਹੋਇਆ, ਸਿਵਾਏ ਮਜ਼ਦੂਰ ਨੂੰ ਗੁੰਮਰਾਹ ਕਰਨ ਤੋਂ ਬਜਾਏ? ਤੁਸੀਂ ਕਿਸਾਨਾਂ ਨੂੰ ਵੀ ਗੁੰਮਰਾਹ ਕੀਤਾ।
ਜਦੋਂ ਤੁਸੀਂ ਦਿੱਲੀ ਕਿਸਾਨੀ ਅੰਦੋਲਨ ਕੀਤਾ, ਉਦੋਂ ਇਹ ਕਿਹਾ ਕਿ ਸਾਡੀਆਂ ਜ਼ਮੀਨਾਂ ਕਾਰਪੋਰੇਟ ਘਰਾਣੇ ਦੱਬ ਲੈਣਗੇ, ਸਾਡੀਆਂ ਜ਼ਮੀਨਾਂ ਨਿਲਾਮ ਹੋ ਜਾਣਗੀਆਂ। ਬੜਾ ਕੁਝ ਤੁਸੀਂ ਇਹ ਪੰਜਾਬ ਦੇ ਕਿਸਾਨਾਂ ਨੂੰ ਜਾਂ ਮਜ਼ਦੂਰ ਨੂੰ ਕਿਹਾ ਕਿ ਤੁਹਾਨੂੰ ਦਿਹਾੜੀ ਨਹੀਂ ਮਿਲਣੀ, ਤੁਸੀਂ ਤਰਸੋਗੇ, ਛੋਟੇ ਦੁਕਾਨਦਾਰ ਨੂੰ, ਵਪਾਰੀ ਨੂੰ ਗੁੰਮਰਾਹ ਕੀਤਾ। ਉਦੋਂ ਕਿਤੇ ਨਾ ਕਿਤੇ ਇਹ ਲੱਗਦਾ ਵੀ ਤੁਸੀਂ ਕਿਸੇ ਪਾਲੜੇ ਦੇ ਵਿੱਚ ਬੈਠੇ ਹੋ। ਇਹ ਸੱਚਾਈ ਹੈ। ਜਿਹੜੀ ਵੀ ਸਰਕਾਰ ਤੁਹਾਨੂੰ ਲੱਗਦਾ ਹੈ ਵੀ ਖੇਤੀ ਖਤਮ ਕਰ ਦੂਗੀ ਜਾਂ ਕਿਸਾਨ ਨੂੰ ਖੇਤੀ ਤੋਂ ਬਾਹਰ ਕਰ ਦੂਗੀ, ਉਹਦਾ ਵਿਰੋਧ ਕਰੋ। ਸਾਨੂੰ ਹੱਕ ਹੈ, ਅਸੀਂ ਆਜ਼ਾਦ ਭਾਰਤ ਦੇ ਵਾਸੀ ਹਾਂ, ਅਸੀਂ ਆਪਣੀ ਗੱਲ ਕਹਿ ਸਕਦੇ ਹਾਂ, ਪਰ ਕਿਸੇ ਦੀ ਧਿਰ ਬਣ ਕੇ ਨਾ ਜਾਂ ਕਿਸੇ ਧਿਰ ਦੇ ਨਾਲ ਖੜ ਕੇ ਨਾ ਕਰੋ। ਹੁਣ ਜੇ ਕਿਸਾਨ ਆਗੂ ਰਾਹੁਲ ਗਾਂਧੀ ਨੂੰ ਮਿਲਣ ਵਾਸਤੇ ਜਾਂਦੇ, ਨਾਲ ਖਹਿਰਾ ਸਾਹਿਬ ਬੈਠੇ ਹੈ, ਤਾਂ ਫਿਰ ਸ਼ੱਕ ਦੀ ਸੂਈ ਤਾਂ ਜਾਊਗੀ ਜਾਊਗੀ ਨਾ। ਜੇ ਤੁਸੀਂ ਪੰਜਾਬ ਦੇ ਵਿੱਚ ਭਗਵੰਤ ਮਾਨ ਦੇ ਕਿਸੇ ਲੀਡਰ ਨੂੰ ਮਿਲਦੇ ਹੋ ਜਾਂ ਭਗਵੰਤ ਮਾਨ ਨੂੰ ਮਿਲਦੇ ਹੋ, ਫਿਰ ਸ਼ੱਕ ਦੀ ਸੂਈ ਤਾਂ ਜਾਊਗੀ ਜਾਊਗੀ ਨਾ ਵੀ ਤੁਹਾਡਾ ਕੋਈ ਇੱਕ ਸਿਆਸੀ ਮੰਤਵ ਹੈਗਾ, ਤੁਸੀਂ ਕੁਝ ਖੱਟਣਾ ਚਾਹੁੰਦੇ ਹੋ, ਤੁਹਾਨੂੰ ਕੋਈ ਲਾਭ ਹੈ। ਇਹ ਸ਼ੱਕ ਦੀ ਸੂਈ ਤਾਂ ਜਾਣੀ ਜਾਣੀ। ਪਰ ਇੱਕ ਗੱਲ ਮੈਂ ਤੁਹਾਨੂੰ ਕਲੀਅਰ ਕਰਨੀ ਹੈ ਵੀ ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ ਦਾ ਕੇਵਲ ਨਾਅਰਾ ਹੈ, ਉਹਦੇ ਵਿੱਚ ਮਜ਼ਦੂਰ ਨੂੰ ਕੁਝ ਨਹੀਂ ਮਿਲਿਆ ਤੇ ਨਾ ਹੀ ਤੁਸੀਂ ਦੇਣਾ ਚਾਹੁੰਦੇ ਹੋ। ਹਾਂ ਠੀਕ ਹੈ, ਮਜ਼ਦੂਰ ਇਕੱਠ ਕਰਨ ਦੇ ਲਈ ਤੁਸੀਂ ਮੋਹਰਾ ਬਣਾਉਣਾ ਹੁੰਦਾ ਹੈ ਹੱਲਾਸ਼ੇਰੀ ਦੇ ਕੇ, ਪਰ ਹੁਣ ਮਜ਼ਦੂਰ ਨੂੰ ਸਮਝ ਆ ਗਈ, ਕਿਉਂਕਿ ਜਿੰਨਾ ਚਿਰ ਪੰਜਾਬ ਦੇ ਵਿੱਚ ਇੰਡਸਟਰੀ ਨਹੀਂ ਆਉਂਦੀ, ਵੱਡੇ ਪ੍ਰੋਜੈਕਟ ਨਹੀਂ ਲੱਗਦੇ, ਓਨਾ ਚਿਰ ਮਜ਼ਦੂਰ ਨੂੰ ਕੰਮ ਮਿਲ ਹੀ ਨਹੀਂ ਸਕਦਾ। ਇਹ ਸੱਚਾਈ ਹੈ। ਮਜ਼ਦੂਰ ਖੇਤੀ ਤੇ ਕਿੰਨਾ ਕੁ ਨਿਰਭਰ ਹੋ ਸਕਦਾ? ਬਿਲਕੁਲ ਨਹੀਂ। ਖੇਤੀ ਦੇ ਵਿੱਚ ਕਿੰਨਾ ਕੁ ਸਮਾਂ ਦਿਹਾੜੀ ਬੰਦਾ ਕਰਦਾ, ਇਹ ਸਭ ਨੂੰ ਪਤਾ ਹੈ। ਮਜ਼ਦੂਰ ਦਾ ਕੰਮ ਤੇ ਖੇਤੀ ਵਿੱਚੋਂ ਖਤਮ ਹੈ, ਬਹੁਤ ਥੋੜ੍ਹਾ ਹੈ। ਤੇ ਜੇ ਸਰਕਾਰ ਕਿਸੇ ਮੁਲਕ ਦੇ ਨਾਲ ਵਪਾਰ ਤੇ ਡੀਲ ਕਰਕੇ ਕੁਛ ਭਾਰਤ ਦੇ ਵਿੱਚ ਕਰਨਾ ਚਾਹੁੰਦੀ ਹੈ, ਵਿਕਸਿਤ ਭਾਰਤ ਬਣਾਉਣਾ ਚਾਹੁੰਦੀ ਹੈ, ਤਾਂ ਫਿਰ ਸਾਨੂੰ ਇਹਦੇ ਵਿੱਚ ਹਰਜ ਕੀ ਹੈ? ਅਸੀਂ ਲੋਕਾਂ ਨੂੰ ਕਿਉਂ ਸਰਕਾਰ ਦੇ ਖਿਲਾਫ ਭੜਕਾ ਰਹੇ ਹਾਂ, ਕਿਉਂ ਗੁੰਮਰਾਹ ਕਰ ਰਹੇ ਹਾਂ ਅਸੀਂ? ਇਹ ਗੱਲ ਹੋਰ ਪਤੇ ਦੀ ਕਹਿ ਦਿੰਦਾ। ਮੰਨ ਕੇ ਚੱਲੋ ਜੇ ਕਿਸਾਨ ਜਥੇਬੰਦੀਆਂ ਨੂੰ ਇਹ ਲੱਗਦਾ ਵੀ ਕੋਈ ਵੀ ਪਾਰਟੀ, ਕੋਈ ਵੀ ਸਰਕਾਰ ਸਾਡੇ ਨਾਲ ਧੱਕਾ ਕਰੂਗੀ, ਸਾਨੂੰ ਇਨਸਾਫ ਨਹੀਂ ਮਿਲੂਗਾ, ਔਰ ਜਿਹੜੇ ਖੇਤੀ ਕਾਨੂੰਨ ਨੇ ਉਹਦੇ ਤੇ ਸਰਕਾਰ ਕੋਈ ਕੰਮ ਨਹੀਂ ਕਰੂ, ਸਹਿਮਤ ਨਹੀਂ ਹੋ, ਰੱਦ ਨਹੀਂ ਕਰੂ, ਤਾਂ ਫਿਰ ਸਾਨੂੰ ਇਹ ਜ਼ਰੂਰੀ ਨਹੀਂ ਵੀ ਪੰਜਾਬ ਦੇ ਵਿੱਚ ਅਸੀਂ ਕੋਈ ਕਿਸਾਨ ਤੇ ਮਜ਼ਦੂਰ ਦਾ ਸਾਂਝਾ ਫਰੰਟ ਬਣਾ ਕੇ, ਕੋਈ ਪਾਰਟੀ ਬਣਾ ਕੇ ਅਸੀਂ ਇਲੈਕਸ਼ਨ ਲੜੀਏ। ਕਿਉਂ ਨਾ ਅਸੀਂ ਪਾਵਰ ਵਿੱਚ ਆਈਏ, ਫਿਰ ਅਗਲੇ ਨੂੰ ਅਸੀਂ ਕਹਿ ਵੀ ਸਕੀਏ ਵੀ ਸਾਡੀ ਪਾਵਰ ਹੈ, ਸਾਡੀ ਸਰਕਾਰ ਹੈ, ਪੰਜਾਬ ਲਈ ਸਾਡੀਆਂ ਆਹ ਮੰਗਾਂ ਨੇ, ਸੈਂਟਰ ਵਿੱਚ ਜਿਹੜੀ ਸਰਕਾਰ ਆਊ ਅਸੀਂ ਉਹਦੇ ਅੱਗੇ ਆਪਣੀਆਂ ਮੰਗਾਂ ਰੱਖੀਏ, ਉਹ ਮੰਗਾਂ ਤੇ ਵਿਚਾਰ ਹੋਵੇ, ਸਾਡੀਆਂ ਉਹ ਮੰਗਾਂ ਮੰਨੀਆਂ ਜਾਣ। ਪਰ ਜਿੰਨਾ ਚਿਰ ਤੁਸੀਂ ਦਲਾਲ ਬਣ ਕੇ, ਵਿਚੋਲੇ ਬਣ ਕੇ, ਇੱਕ ਦੂਜੇ ਦੀਆਂ ਧਿਰਾਂ ਦੇ ਨਾਲ ਖੜ ਕੇ, ਕਿਸੇ ਪਾਰਟੀ ਦੇ ਨਾਲ ਖੜ ਕੇ ਗੱਲਬਾਤ ਕਰੋਗੇ, ਓਨਾ ਚਿਰ ਸ਼ੱਕ ਦੀ ਸੂਈ ਤੁਹਾਡੇ ਤੇ ਜਾਊਗੀ ਜਾਊਗੀ। ਤੇ ਲਾਸਟ ਵਿੱਚ ਜਿਹੜਾ ਅਸੀਂ ਨਾਅਰਾ ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ ਦਾ ਮਾਰਦੇ ਆ ਨਾ, ਉਹ ਕੇਵਲ ਫਲੈਕਸਾਂ ਤੇ ਬੋਰਡਾਂ ਤੇ ਲਿਖਿਆ ਹੋਇਆ ਨਾਅਰਾ ਰਹਿ ਗਿਆ। ਕਿਸੇ ਵੀ ਮਜ਼ਦੂਰ ਦੀ ਪੰਜਾਬ ਦੇ ਵਿੱਚ ਪਹਿਲ ਦੇ ਆਧਾਰ ਤੇ ਸੁਣਵਾਈ ਕਿਸਾਨ ਜਥੇਬੰਦੀਆਂ ਨੇ ਕੀਤੀ ਨਹੀਂ, ਹੱਕ ਵਿੱਚ ਆਏ ਨਹੀਂ। ਕਹਿਣ ਨੂੰ ਜੋ ਮਰਜ਼ੀ ਕਹੀ ਚੱਲੋ। ਹੁਣ ਆਹ ਮਨਰੇਗਾ ਦੀ ਗੱਲ ਚੱਲੀ ਸੀ ਨਾ ਕਿ ਭਾਰਤ ਸਰਕਾਰ ਨੇ ਨਾਮ ਬਦਲ ਦਿੱਤਾ, ਮਨਰੇਗਾ ਦੀ ਸਕੀਮ ਖਤਮ ਕਰ ਦੇਣੀ ਹੈ। ਇਹ ਕੀ ਸੀਗਾ? ਇਹ ਵੋਟ ਰਾਜ ਸੀ, ਵੋਟ ਮਸਲਾ ਸੀ, ਗੁੰਮਰਾਹ ਕਰਨ ਵਾਸਤੇ ਵੀ ਜਿਹੜੀ ਐਸਸੀ ਵੋਟ ਹੈ ਉਹਨੂੰ ਡਿਵਾਈਡ ਕੀਤਾ ਜਾਵੇ, ਉਹ ਕਿਹੜੇ ਪਾਲੜੇ ਦੇ ਵਿੱਚ ਜਾਣੀ ਚਾਹੀਦੀ ਆ, ਉਹ ਵੋਟ ਕਿੱਧਰ ਪੈਣੀ ਚਾਹੀਦੀ ਹੈ। ਮਕਸਦ ਕੇਵਲ ਇੰਨਾ ਸੀ। ਦੋ ਚਾਰ ਦਿਨ ਧਰਨੇ ਧੁਰਨੇ ਲਾਏ, ਠੰਡੇ ਹੋ ਕੇ ਬਹਿ ਗਏ। ਤੇ ਹੁਣ ਵੀ ਸਾਡਾ ਮਕਸਦ ਇਹੀ ਹੈ, ਸਾਡਾ ਕੋਈ ਖੇਤੀ ਦੇ ਮਸਲੇ ਹੱਲ ਕਰਨਾ ਕੋਈ ਮਸਲਾ ਨਹੀਂ ਹੈਗਾ। ਹੁਣ ਵੀ ਅਸੀਂ ਲੋਕਾਂ ਨੂੰ ਗੁੰਮਰਾਹ ਕਰਨਾ ਔਰ ਲੋਕਾਂ ਨੂੰ ਭੜਕਾਉਣਾ। ਸਰਕਾਰ ਤੁਹਾਡੀਆਂ ਜ਼ਮੀਨਾਂ ਦੱਬ ਲਊ, ਸਰਕਾਰ ਤੁਹਾਨੂੰ ਖੇਤੀ ਤੋਂ ਬਾਹਰ ਕਰ ਦਊ, ਤੁਹਾਡੇ ਕਾਰੋਬਾਰ ਖਤਮ ਹੋ ਜਾਣਗੇ, ਮਜ਼ਦੂਰ ਨੂੰ ਗੁੰਮਰਾਹ ਕੀਤਾ ਜਾ ਰਿਹਾ। ਪਰ ਲਾਸਟ ਵਿੱਚ ਇੱਕ ਗੱਲ ਕਹਿਣੀ ਹੈ, ਜਿੰਨਾ ਚਿਰ ਇੱਥੇ ਇੰਡਸਟਰੀ ਨਹੀਂ ਆਉਂਦੀ, ਵੱਡੇ ਪ੍ਰੋਜੈਕਟ, ਵੱਡੇ ਅਦਾਰੇ ਨਹੀਂ ਆਉਂਦੇ ਮਜ਼ਦੂਰ ਲਈ, ਓਨਾ ਚਿਰ ਮਜ਼ਦੂਰ ਨੂੰ ਕੰਮ ਨਹੀਂ ਮਿਲ ਸਕਦਾ। ਇਹ ਹੰਡਰਡ ਪਰਸੈਂਟ ਗਰੰਟੀ ਹੈ। ਤੇ ਨਹੀਂ ਤੁਸੀਂ ਜੇ ਸਰਕਾਰ ਦਾ ਵਿਰੋਧ ਕਰਦੇ ਹੋ ਤਾਂ ਫਿਰ ਨਿਰਪੱਖ ਹੋ ਕੇ ਕਰੋ, ਬਿਲਕੁਲ ਨਿਊਟਰਲ ਹੋ ਕੇ ਕਰੋ। ਸਿੱਧਾ ਕਹੋ ਵੀ ਸਾਡਾ ਕਿਸੇ ਪਾਰਟੀ ਨਾਲ, ਕਿਸੇ ਸਰਕਾਰ ਨਾਲ ਸਾਡਾ ਕੋਈ ਸੰਬੰਧ ਨਹੀਂ, ਇਹ ਕਹੋ, ਫਿਰ ਤੁਹਾਡੇ ਤੇ ਪੰਜਾਬ ਦੇ ਲੋਕ ਯਕੀਨ ਵੀ ਕਰਨਗੇ। ਨਹੀਂ ਫਿਰ ਤੁਸੀਂ ਅੰਦਰ ਖਾਤੇ ਜਿਹੜੀਆਂ ਸੈਟਿੰਗਾਂ ਸਰਕਾਰਾਂ ਨਾਲ ਕਰਦੇ ਹੋ ਤੇ ਬਾਹਰ ਆ ਕੇ ਕਿਸਾਨਾਂ ਦੇ ਕੋਲੇ ਤੁਸੀਂ ਉਹ ਪੱਤੇ ਖੋਲ੍ਹਦੇ ਨਹੀਂ, ਇਹ ਕਿਤੇ ਨਾ ਕਿਤੇ ਸ਼ੱਕ ਤੁਹਾਡੇ ਤੇ ਰਹੂਗਾ ਹੀ ਰਹੂਗਾ। ਇਹਨੂੰ ਗੁੱਸਾ ਕਰਕੇ ਮੰਨ ਲਿਓ, ਗਿਲਾ ਕਰਕੇ ਮੰਨ ਲਿਓ, ਜਿਹੜੀ ਮੈਂ ਗੱਲ ਕਹਿਣੀ ਸੀ ਕਿਸਾਨ ਤੇ ਮਜ਼ਦੂਰ ਲਈ ਉਹ ਕਹਿ ਦਿੱਤੀ ਹੈ, ਹੁਣ ਨਿਰਣਾ ਤੁਸੀਂ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।